ਚੀਜ਼ ਆ, ਕਿਉਂਕਿ ਉਹ ਸਾਨੂੰ ਸਾਡੀ ਔਕਾਤ ਦਿਖਾ ਦਿੰਦਾ ਵੀ ਤੂੰ ਕਾਕਾ ਇੱਥੇ ਜੇ ਖੜਾ ਹਜੇ, ਤੂੰ ਕੰਮ ਤਾਂ ਡੱਕਾ ਕਰਿਆ ਨਹੀਂ, ਪਿਛਲੇ ਪੰਜ ਸਾਲ ਤੈਨੂੰ ਚੁਣਿਆ ਸੀਗਾ, ਤੂੰ ਕੀ ਕਰਿਆ? ਫੇਰ ਹੀ ਵੋਟਾਂ ਮੰਗਣ ਦਾ ਸਵਾਦ ਆਉਂਦਾ। ਹੁਣ ਜਿਹੜੇ ਜਿੱਤ ਗਏ ਉਹਨਾਂ ਨੂੰ ਤਾਂ ਆਪਦੇ ਮੁਹੱਲਿਆਂ ਦਾ ਹੀ ਨਹੀਂ ਪਤਾ। ਪੰਦਰਾਂ ਨੰਬਰ ਵਾਰਡ ਤੋਂ ਬੁੱਧਰਾਮ ਇਹਨਾਂ ਨੇ ਇੱਕ ਚੁਣ ਕੇ ਭੇਜਿਆ ਬਾਈ ਬੀਸੀ ਰਿਜ਼ਰਵ ਵਾਰਡ ਤੋਂ। ਉਹ ਜੀ ਬੀਬਾ ਬਲਜਿੰਦਰ ਕੌਰ ਜੀ ਦੇ ਪੀਏ ਦੇ ਘਰੇ ਪੇਂਟ ਕਰ ਰਿਹਾ ਸੀਗਾ। ਜਦੋਂ ਇਹਨਾਂ ਦਾ ਕੈਂਡੀਡੇਟ ਜਵਾਬ ਦੇ ਗਿਆ ਮੈਂ ਇਲੈਕਸ਼ਨ ਨਹੀਂ ਲੜਨੀ, ਤਾਂ ਉਹਨੂੰ ਉਹਨੇ ਬਾਈ ਨੇ ਪੁੱਛਿਆ ਵੀ ਤੂੰ ਕਿਹੜੀ ਕਾਸਟ ਨੂੰ ਬਿਲੋਂਗ ਕਰਦਾ? ਤਾਂ ਉਹਨੇ ਦੱਸਿਆ ਜੀ ਮੈਂ ਬੀਸੀ ਕਾਸਟ ਨੂੰ ਬਿਲੋਂਗ ਕਰਦਾ। ਉਹ ਕਹਿੰਦਾ ਲੈ ਬਣ ਗਈ ਗੱਲ ਫਿਰ, ਤੂੰ ਤਾਂ ਐਮਸੀ ਬਣ ਗਿਆ। ਉਹ ਕਹਿੰਦਾ ਬਾਈ ਜੀ ਮੈਨੂੰ ਤਾਂ ਇਹ ਐਮਸੀ ਦਾ ਏਬੀਸੀ ਵੀ ਨਹੀਂ ਪਤਾ ਗਾ, ਤੂੰ ਕੀ ਲੈਣਾ ਇਸ ਗੱਲ ਤੋਂ, ਤੂੰ ਕਾਗਜ਼ ਭਰ। ਉਹਦੇ ਵਾਸਤੇ ਉਹਨਾਂ ਨੇ ਕੋਈ ਐਨਓਸੀ ਨਹੀਂ ਲੈਤੀ, ਕੋਈ ਕਾਗਜ਼ ਨਹੀਂ ਪੂਰਾ ਕੀਤਾ, ਲਿਆਏ ਫਾਈਲ ਭਰੀ, ਦੂਸਰੇ ਦਿਨ ਕਹਿੰਦੇ ਜੀ ਅਨਪੋਜ਼ਡ ਐਮਸੀ ਬਣ ਗਿਆ ਬੁੱਧਰਾਮ। ਉਹ ਬੁੱਧਰਾਮ ਨੂੰ ਹੁਣ ਲੋਕਾਂ ਦਾ ਕੀ ਪਤਾ ਜੀ ਕੀ ਦੁੱਖ ਆ, ਜਿਹੜੇ ਬੁੱਧਰਾਮ ਨੇ ਵਿਚਾਰੇ ਨੇ ਕਦੇ ਕਿਸੇ ਗਲੀ 'ਚ ਜਾ ਕੇ ਵੋਟ ਹੀ ਨਹੀਂ ਮੰਗੀ, ਆਪਦੇ ਵਾਸਤੇ ਤਾਂ ਕੀ, ਪਹਿਲਾਂ ਆਪਣੇ ਕੋਈ ਪਾਰਟੀ ਵਾਸਤੇ ਵੀ ਨਹੀਂ ਮੰਗੀ। ਇਹੋ ਜਿਹੇ ਐਮਸੀ।
ਮੋਹ ਪੈ ਜਾਂਦਾ ਇਹਨਾਂ ਨੂੰ। ਫਿਰ ਤਿੰਨ ਮਹੀਨਿਆਂ ਤੋਂ ਫੇਰ ਮੰਗ ਲੈਂਦੇ ਆ, ਫਿਰ ਛੇ ਮਹੀਨਿਆਂ ਤੋਂ ਫੇਰ ਮੰਗ ਲੈਂਦੇ ਆ, ਤੇ ਅਖੀਰ ਨੂੰ ਹਾਲਾਤ ਇਹੋ ਜਿਹੇ ਹੋ ਜਾਂਦੇ ਕਿ ਅਗਲਾ ਇੱਥੋਂ ਛੱਡ ਕੇ ਭੱਜ ਜਾਂਦਾ। ਮੇਰੀ ਇੱਕ ਗੱਲ ਯਾਦ ਰੱਖਿਓ, ਅੱਜ ਵਾਲੀ ਆ ਮੈਂ ਪ੍ਰੈਸ ਦੇ ਸਾਹਮਣੇ ਕਹਿ ਰਿਹਾ, ਜੇ ਗੁੰਡਾ ਅਨਸਰ ਅੱਜ ਇੱਥੇ ਸਿਰ ਚੱਕ ਰਿਹਾ, ਪੈਸੇ ਮੰਗ ਰਿਹਾ, ਪੈਸੇ ਲੈ ਰਿਹਾ, ਪੁਲਿਸ ਦੀ ਨੌਲੇਜ ਹੈ, ਵਪਾਰੀ ਦੁਕਾਨਦਾਰ ਸ਼ਿਕਾਇਤ ਕਰ ਰਿਹਾ, ਫੇਰ ਵੀ ਨਹੀਂ ਕੁਝ ਹੋ ਰਿਹਾ, ਔਰ ਇਹ ਵਾਰੀ-ਵਾਰੀ ਹੋ ਰਿਹਾ, ਤੇ ਦਿਮਾਗ ਤੁਸੀਂ ਲਾ ਲਓ ਵੀ ਕੌਣ ਕਰਵਾ ਰਿਹਾ। ਸਰਕਾਰ ਨਹੀਂ, ਇਸ ਹਲਕੇ ਦੇ ਨੁਮਾਇੰਦੇ, ਕਿਉਂਕਿ ਇਹਨਾਂ ਦੇ ਪਿਓ ਚਾਚਿਆਂ ਤੋਂ ਇਹਨਾਂ ਨੂੰ ਆਦਤਾਂ ਪਈਆਂ ਇਹਨਾਂ ਕੰਮਾਂ ਦੀ, ਠੱਗੀਆਂ, ਖੋਹਣਾ, ਡਰਾਉਣਾ। ਇਹ ਇਹ ਕੋਈ ਮੂਵਮੈਂਟ ਚ ਆਏ, ਇਹ ਕੋਈ ਕਿਸੇ ਧਰਮ ਪਿੱਛੇ ਲੜਨ ਵਾਲੇ ਯੋਧੇ ਨਹੀਂ ਹੈਗੇ। ਇਹ ਇਹ ਸਮੇਂ ਤੇ ਐਕਸਟ੍ਰੀਮਿਸਟ ਜਿਹੜੇ ਆ ਜਾਂਦੇ ਆ, ਕਦੇ ਨਕਸਲ ਆ ਗਏ, ਕਦੇ ਅੱਤਵਾਦ ਆ ਗਿਆ, ਕਦੇ ਗੈਂਗਸਟਰ ਆ ਗਏ, ਇਹਨਾਂ ਨੇ ਉਹਨਾਂ ਨਾਲ ਸਾਂਝਾਂ ਪਾ ਕੇ ਉਹਨਾਂ ਨੂੰ ਪਨਾਹ ਦੇ ਕੇ ਇਕੱਲੇ ਰੁਪਈਏ ਲੈਣੇ ਹੁੰਦੇ। ਇਹਨਾਂ ਦਾ ਕੋਈ ਕੋਈ ਲਹਿਰ ਨਾਲ ਜਾਂ ਕਿਸੇ ਕਿਸੇ ਧਰਮ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ। ਤੇ ਹੁਣ ਤਾਂ ਤਾਕਤ ਮਿਲੀ ਹੈ, ਮੰਤਰੀ ਹੈ, ਕਿਹਨੇ ਰੋਕਣਾ? ਆ ਸਾਡਾ ਡਿਪਟੀ ਹੈ, ਮਗਰ ਮਗਰ ਤੁਰਿਆ ਫਿਰਦਾ, ਮੈਡਮ ਜੀ ਮੈਡਮ ਜੀ। ਕਾਹਦੀ ਮੈਡਮ ਹੈ ਤੇਰੀ ਹੈ? ਤੁਸੀਂ ਕੀ ਕੀਤਾ? ਤੁਹਾਨੂੰ ਫੋਨ ਨੰਬਰ ਦੇਤੇ, ਸਾਰਾ ਕੁਝ ਦੇਤਾ। ਸੋ ਮੇਰੀ ਬੇਨਤੀ ਹੈ ਸਾਹਿਬ ਤਲਵੰਡੀ ਵਾਲਿਓ, ਸਾਡੀ ਤਾਂ ਚੱਲੀ ਨਹੀਂ, ਦੋ ਵਾਰੀ ਇਲੈਕਸ਼ਨ ਵੀ ਹਰਾਤਾ, ਐਮਐਲਏ ਨਹੀਂ ਬਣਾਇਆ। ਉਦੋਂ ਸਾਰਿਆਂ ਨੇ ਕਹਿਤਾ ਭਾਈ ਸਾਡੇ ਪਿੰਡਾਂ ਦੀ, ਸਾਡੇ ਘਰ ਦੀ ਕੁੜੀ ਹੈ। ਚਲੋ ਮੈਂ ਤਾਂ ਉਹ ਵੀ ਮੰਨ ਲਈ ਸਿਰ ਮੱਥੇ, ਹੋ ਸਕਦਾ ਸਾਡੇ 'ਚ ਕੋਈ ਕਮੀ ਹੋਵੇ, ਗਲਤੀ ਕੀਤੀ ਹੋਵੇ, ਮਿਹਨਤ ਕਰਾਂਗੇ, ਕੋਈ ਗੱਲ ਨਹੀਂ, ਗਾਂਹ ਵੀ ਕਰਾਂਗੇ, ਪਰ ਚੰਗਾ ਹੀ ਹੋਇਆ ਹੌਲੀ ਹੌਲੀ ਲੋਕਾਂ ਨੂੰ, ਪਬਲਿਕ ਨੂੰ, ਵੋਟਰ ਸਾਹਿਬਾਨਾਂ ਨੂੰ, ਇਸ ਇਲਾਕੇ ਦੇ ਵਸਿੰਦਿਆਂ ਨੂੰ ਪਤਾ ਲੱਗਿਆ, ਚਿਹਰਾ ਬੇਨਕਾਬ ਹੋਇਆ, ਪਤਾ ਤਾਂ ਲੱਗਿਆ ਵੀ ਇਹ ਪਰਿਵਾਰ ਜਿਹੜਾ ਦੋ ਪੀੜ੍ਹੀਆਂ ਪਹਿਲਾਂ ਕਰਦਾ ਸੀ ਉਹ ਕਿੱਤਾ ਛੱਡਿਆ ਨਹੀਂ, ਉਹ ਅੱਜ ਵੀ ਜਾਰੀ ਹੈ। ਸੋ ਇਹਨਾਂ ਤੋਂ ਤੁਸੀਂ ਕੀ ਇਨਸਾਫ ਭਾਲਦੇ ਹੋ? ਇਹ ਗਲੀਆਂ ਸਾਫ਼ ਕਰਾਉਣਗੇ, ਇਹ ਪਾਈਪਾਂ ਪਾਉਣਗੇ, ਇਹ ਸੈਨੀਟੇਸ਼ਨ, ਇਹ ਪਾਣੀ, ਇਹ ਬਿਜਲੀ, ਬਲਬ? ਲੈ ਮੇਰੀ ਗਰੰਟੀ ਹੈ, ਜੇ ਇਹਨਾਂ ਦੇ ਬਣੇ ਐਮਸੀ ਆਪਦੇ ਵਾਰਡ ਦੇ ਨਿਵਾਸੀਆਂ ਦਾ ਖੜਕਾ ਵੀ ਸੁਣ ਗਏ, ਖੜਕਾ ਵੇਖਿਆ ਵੀ ਐ ਟੱਕ ਟੱਕ ਵੀ ਸੁਣ ਗਏ ਕਿਸੇ ਦੀ, ਕੰਮ ਕਰਾਉਣੇ ਤਾਂ ਦੂਰ ਦੀ ਗੱਲ ਹੈ। ਇਹਨਾਂ ਦਾ ਸਿਰਫ ਇੰਨਾ ਹੀ ਮਕਸਦ ਹੈ। ਸਾਡਾ ਇੱਕ ਨਾ ਪੰਚਾਇਤ ਸੈਕਟਰੀ ਆ ਵਿਚਾਰਾ, ਇੱਥੋਂ ਬਦਲ ਕੇ ਭੱਜ ਪੁੱਜ ਗਿਆ ਕਿਸੇ ਹੋਰ ਜ਼ਿਲ੍ਹੇ 'ਚ, ਉਹ ਮੇਰੇ ਕੋਲੇ ਆ ਗਿਆ ਆ, ਚਾਰ ਕੁ ਮਹੀਨਿਆਂ ਦੀ ਗੱਲ ਹੈ। ਉਹਦੇ ਕੋਲ ਤਿੰਨ ਪਿੰਡ ਸੀ ਆਪਣੇ ਹਲਕੇ ਦੇ। ਆਖੇ ਮੈਨੂੰ ਫੋਨ ਆਇਆ ਕੋਠੀ ਚੋਂ ਮੰਤਰੀ ਸਾਹਿਬ ਦੀ ਵੀ ਭਾਈ ਪਿੰਡ 'ਚ ਸੀਵਰੇਜ ਵਾਲੀਆਂ ਪਾਈਪਾਂ ਪੈਣੀਆਂ। ਤੇ ਉਹ ਕਹਿੰਦਾ ਜੀ ਠੀਕ ਹੈ ਜੀ ਪੈਣੀਆਂ, ਫੰਡ ਆਇਆ ਪਿਆ ਤੇ ਪੈਸੇ, ਉਹ ਪੈਸੇ ਵੀ ਸਾਡੇ ਪੁਰਾਣੇ ਦਿੱਤੇ ਪਿਛਲੀ ਸਰਕਾਰ ਦੇ ਪਏ ਪਾਉਣੇ ਸੀ। ਤੇ ਕਹਿੰਦੇ ਉਹ ਨਹੀਂ ਪਾਈਪਾਂ ਪਾਉਣੀਆਂ, ਜਿਹੜੀਆਂ ਪਾਈਪਾਂ ਪਾਉਣੀਆਂ ਉਹ ਕਹਿੰਦੇ ਅਸੀਂ ਦੇਵਾਂਗੇ। ਸੈਕਟਰੀ ਨੇ ਸੋਚਿਆ ਵੀ ਐਮਐਲਏ ਮੰਤਰੀ ਹੁਣ ਪਾਈਪਾਂ ਦੇਣਗੇ ਪਲਾਸਟਿਕ ਦੀਆਂ ਪਾਉਣ ਵਾਸਤੇ। ਉਹ ਕਹਿੰਦਾ ਜੀ ਠੀਕ ਹੈ, ਮਾਈ ਬਾਪ ਦੇ ਦਿਓ, ਪਵਾ ਦਿੰਨੇ ਜਿਹੜੀਆਂ ਦਿਓਗੇ ਠੇਕੇਦਾਰ ਨੂੰ ਕਹਿ ਕੇ, ਪਰ ਬੇਨਤੀ ਹੈ ਵੀ ਸਰਕਾਰ ਦੀ ਰੈਗੂਲੇਸ਼ਨ ਹੈ ਵੀ ਉਹ ਆਈਐਸਆਈ ਮਾਰਕੇ ਦੀ ਹੋਣੀ ਚਾਹੀਦੀ ਹੈ ਪਾਈਪ। ਉਹ ਕਹਿੰਦੇ ਜੀ ਆਈਐਸਆਈ ਮਾਰਕੇ ਦੇ ਦਿਆਂਗੇ, ਇਹ ਕਿਹੜੀ ਗੱਲ ਹੈ। ਆਈਐਸਆਈ ਮਾਰਕੇ ਦੀ ਪਾਈਪ ਆ ਗਈ, ਪਾਤੀਆਂ, ਕਿਸੇ ਨੇ ਸ਼ਿਕਾਇਤ ਕਰਤੀ ਤੇ ਕਿਧਰੋਂ ਪ੍ਰੈਸ ਵਾਲਾ ਕੋਈ ਭਰਾ ਸਾਡਾ ਆ ਗਿਆ, ਇਹਨਾਂ ਨੂੰ ਪਤਾ ਹੀ ਹੋਣਾ ਉਸ ਗੱਲ ਦਾ ਸਾਰੀ ਪ੍ਰੈਸ ਨੂੰ। ਉਹ ਪ੍ਰੈਸ ਵਾਲੇ ਨੇ ਆ ਕੇ ਪੈਰ ਤੇ ਹੱਥ ਮਾਰਿਆ, ਆਈਐਸਆਈ ਮਿਟ ਗਿਆ। ਇਸ ਲੈਵਲ ਤੱਕ ਐਮਐਲਏ ਮੰਤਰੀ ਡਿੱਗ ਪੈਣ, ਇਸ ਲੈਵਲ ਤੱਕ ਲੀਡਰਸ਼ਿਪ ਡਿੱਗ ਪਏ, ਉਹ ਕੀ ਹਲਕੇ ਦਾ ਭਲਾ ਕਰਨਗੇ? ਮੇਰੀ ਬੇਨਤੀ ਹੈ ਕਿ ਸੂਬਾ ਹਰਬੰਸ ਵਰਗੇ ਮੁੰਡੇ ਜਿਨ੍ਹਾਂ ਨੇ ਆਪ ਦਾ ਘਰ ਲਾ ਕੇ ਆਹ ਖੜਾ ਹਰਬੰਸ, ਮੈਨੂੰ ਐਂ ਦੱਸਿਓ, ਬਥੇਰੇ ਐਮਸੀ ਬਣੇ, ਬੜੇ ਆਏ, ਬੜੇ ਗਏ, ਬੜੇ ਪ੍ਰਧਾਨ ਬਣੇ, ਕਦੇ ਐਮਸੀ ਬਣ ਕੇ ਕੱਪੜੇ ਸਿਉਂਦਾ ਸੀ ਪਹਿਲਾਂ? ਅੱਜ ਮੇਰੇ ਭਰਾ ਨੇ ਕਿਸੇ ਨੇ ਕਿਸੇ ਨੇ ਮੈਨੂੰ ਗੱਲ ਆਖੀ ਤੇ ਮੇਰੇ ਬੜੀ ਦਿਲ 'ਚ ਵੱਜੀ। ਐਮਸੀ ਬਣ ਕੇ ਅੱਜ ਵੀ ਕੱਪੜੇ ਸਿਉਂਦਾ। ਕਿਹੜਾ ਐਮਸੀ ਹੋਰ ਜਿਹੜਾ ਬਣ ਕੇ ਉਦੋਂ ਕੱਪੜੇ ਸਿਉਂਦਾ ਰਵੇ, ਉਹੀ ਕਿੱਤਾ ਜਾਰੀ ਰੱਖੇ, ਕਿੱਥੋਂ ਕਿੱਥੇ ਪਹੁੰਚ ਜਾਂਦੇ ਆ। ਤੇ ਇਹਦੇ ਕਾਗਜ਼ ਕੈਂਸਲ ਕਰਾਤੇ ਬੀਬੀ ਨੇ, ਮੈਂ ਤਾਂ ਹੈਰਾਨ।
ਵੀ ਇਹਦੇ ਨਾਲ ਕਾਹਦੀ ਦੁਸ਼ਮਣੀ ਹੈ, ਕੀ ਗੁੱਸਾ? ਨਾਲੇ ਬੀਬੀ ਜੀ, ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਜਿਹਦੀ ਸਰਕਾਰ ਹੋਵੇ, ਜਦੋਂ ਐਮਸੀ ਬਣ ਜਾਂਦੇ ਜਾਂ ਸਰਪੰਚ ਪਿੰਡਾਂ ਦੇ ਬਣ ਜਾਂਦੇ, ਹਰੇਕ ਨੂੰ ਲਾਲਚ ਹੁੰਦਾ ਹੈ ਕਿ ਵਾਰਡ ਵਾਲੇ, ਪਿੰਡ ਵਾਲੇ ਸਾਨੂੰ ਲੋਕ ਕੰਮ ਵਾਸਤੇ ਕਹਿਣਗੇ, ਤੇ ਕੰਮ ਤਾਂ ਤਾਂ ਹੀ ਹੋਣਗੇ ਜੇ ਮੌਜੂਦਾ ਸਰਕਾਰ ਨਾਲ ਕੋਈ ਸਹਿਮਤੀ ਹੋਊ, ਕੋਈ ਪੈਸੇ ਆਉਣਗੇ, ਕੋਈ ਫੰਡ ਆਉਣਗੇ। ਕੋਈ ਐਡਾ ਬੇਵਕੂਫ ਨਹੀਂ ਹੁੰਦਾ। ਹਰੇਕ ਜਿੱਤਿਆ ਲੀਡਰ ਚਾਹੁੰਦਾ ਵਿਕਾਸ ਹੋਵੇ, ਉਹ ਕੋਈ ਕਿਸੇ ਦਾ ਵਿਰੋਧ ਨਹੀਂ ਕਰਦਾ। ਪਤਾ ਨਹੀਂ ਤੁਸੀਂ ਕਿਹੜੇ ਚੱਕਰਾਂ 'ਚ ਪਏ ਆ, ਕਿਉਂ ਕੈਂਸਲ ਕਰਾਤੇ, ਮੈਨੂੰ ਤਾਂ ਸਮਝ ਨਹੀਂ ਆਈ। ਬੀਬੀ ਜੀ ਦੇ ਸਲਾਹਕਾਰ ਵੀ ਬਹੁਤ ਹੈ, ਪੰਦਰਾਂ ਵੀਹ ਤਾਂ ਪਤੰਦਰ ਓਐਸਡੀ ਤੁਰੇ ਫਿਰਦੇ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਬਸ ਮੇਰੀ ਤਾਂ ਇਹ ਬੇਨਤੀ ਹੈ ਕਿ ਇਲੈਕਸ਼ਨ ਦੋ ਤਿੰਨ ਸਾਲ ਤਾਂ ਪਹਿਲਾਂ ਹੀ ਤਲਵੰਡੀ ਸਾਬੋ ਨਗਰ ਕੌਂਸਲ ਦਾ ਲੇਟ ਕਰਤਾ ਇਹਨਾਂ ਨੇ, ਤੇ ਇਹ ਸਰਕਾਰ 'ਚ ਤਾਂ ਸਾਲ ਡੇਢ ਸਾਲ ਰਹਿ ਗਿਆ। ਇਹ ਐਮਸੀਏ ਪ੍ਰਧਾਨ ਅਗਲੀ ਸਰਕਾਰ 'ਚ ਸਹੀ ਕੰਮ ਕਰਨਗੇ, ਕੋਈ ਸਾਲ ਤੇ ਦਫ਼ਤਰ ਦੁਫ਼ਤਰ ਲੈਂਦੀ ਟੱਪ ਜਾਣਾ ਟਾਈਮ ਇਹਨਾਂ ਦਾ, ਸੌਹਾਂ ਸੂਹਾਂ ਖਾਂਦੇ। ਸੋ ਮੇਰੀ ਬੇਨਤੀ ਹੈ, ਤੁਸੀਂ ਬੜੇ ਸੂਝਵਾਨ ਲੋਕ ਹੋ, ਪਿਛਲੀ ਵਾਰੀ ਵੀ ਬੜਾ ਸੋਹਣਾ ਫੈਸਲਾ ਤੁਸੀਂ ਲਿਆ ਸੀ, ਇਸ ਵਾਰ ਵੀ ਕਾਂਗਰਸ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਆ, ਅਸੀਂ ਬਹੁਤ ਵਧੀਆ ਮੁੰਡੇ ਅੱਗੇ ਲੈ ਕੇ ਆਏ ਆ। ਔਰ ਤੁਹਾਡੇ ਵਾਰਡ ਚੋਂ ਅੱਜ ਵਧਾਈਆਂ ਸੂਬੇ ਨੇ। ਪਹਿਲੀ ਗੱਲ ਤਾਂ ਦਫ਼ਤਰ ਬੜਾ ਸੋਹਣਾ ਬਣਾਇਆ, ਜਗ੍ਹਾ ਹੀ ਬੜੀ ਵਧੀਆ ਇੱਥੇ, ਨਾਲੇ ਜੀ ਲੱਗੂ, ਨਾਲੇ ਦਸ ਮਿੰਟ ਸਾਰੇ ਬੈਠਣਗੇ, ਹਨਾ। ਸਾਡਾ ਵੀ ਇਹੀ ਦਫ਼ਤਰ ਆ ਇੱਥੋਂ। ਸੋ ਸਾਰਿਆਂ ਦਾ ਤੁਹਾਡਾ ਇੱਕ ਵਾਰੀ ਫੇਰ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੇ ਮੇਰੀ ਬੇਨਤੀ ਹੈ ਜੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਸੂਬੇ ਨੂੰ, ਦਵਿੰਦਰ ਨੂੰ, ਸਿੱਧੂ ਨੂੰ ਭਰਾ।